ਫਗਵਾੜਾ ਸ਼ਹਿਰ ਅੰਦਰ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਸਫਲ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਪ੍ਰਬੰਧਾਂ ਦੀ ਫੂਕ ਕੱਢ ਜਾਂਦੇ ਨੇ ਤੇ ਪਿੱਛੇ ਸਿਰਫ ਤੇ ਸਿਰਫ ਪੁਲਿਸ ਲਈ ਤਫਤੀਸ਼ ਛੱਡ ਜਾਂਦੇ ਹਨ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਖੇੜਾ ਰੋਡ ਫਗਵਾੜਾ ਵਿਖੇ, ਜਿੱਥੇ ਕਿ ਚੋਰਾਂ ਨੇ ਉੱਪਲ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਕੀਮਤੀ ਦਵਾਈਆਂ ਤੇ ਹੱਥ ਸਾਫ਼ ਕਰ ਲਏ ਤੇ ਬੜੀ ਹੀ ਹੁਸ਼ਿਆਰੀ ਨਾਲ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉੱਪਲ ਮੈਡੀਕਲ ਸਟੋਰ ਦੇ ਮਾਲਕ ਦੀਪਕ ਉੱਪਲ ਨੇ ਦੱਸਿਆ ਕਿ ਚੋਰੀ ਦੀ ਉਕਤ ਵਾਰਦਾਤ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਦੋ ਚੋਰ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਮੂੰਹ ਢਕੇ ਹੋਏ ਸਨ ਤੇ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਦਾਖਲ ਹੋ ਕੇ ਗੱਲੇ ਵਿੱਚੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੀ ਨਕਦੀ, ਐਲ I C ਦੀਆਂ ਦੋ ਕਿਸ਼ਤਾਂ ਅਤੇ ਕੀਮਤੀ ਦਵਾਈਆਂ ਚੋਰੀ ਕਰ ਲਈਆਂ, ਜਿਸ ਬਾਬਤ ਉਹਨਾਂ ਸੰਬੰਧਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਉਧਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਰ, ਕੀ ਨਾਂ ਜੀ ਆਪਣਾ?
ਦੀਪਕ ਉੱਪਲ।
ਹਾਂ ਸਰ, ਕਿ ਕਿਸ ਰੋਡ ਦੇ ਉੱਪਰ ਦੁਕਾਨ ਹੈ?
ਇਹ ਖੇੜਾ ਰੋਡ 'ਤੇ ਜੀ, ਉੱਪਲ ਮੈਡੀਕਲ ਹਾਲ।
ਹਾਂ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਇਹ ਹੈ ਜੀ ਕਿ ਮੈਂ ਸਵੇਰੇ ਆਇਆ ਨੌ ਕੁ ਵਜੇ ਅਤੇ ਬਾਹਰ ਅਲਮੂਨੀਅਮ ਡੋਰ ਲੱਗਾ ਹੋਇਆ ਸੀਗਾ ਅਤੇ ਮੈਂ ਤਾਂ ਨੋਰਮਲੀ ਉਹ ਖੋਲ੍ਹਿਆ ਹੈਗਾ ਅਤੇ ਲੇਕਿਨ ਉਹ ਉੱਦਾਂ ਮੈਂ ਲੌਕ ਕਰਕੇ ਜਾਂਦਾ ਅਤੇ ਉਹ ਖੁੱਲ੍ਹਾ ਹੀ ਪਿਆ ਸੀਗਾ। ਉਸ ਤੋਂ ਬਾਅਦ ਦੇਖਿਆ ਤਾਂ ਸ਼ਟਰ ਚੱਕਿਆ ਹੋਇਆ ਸੀਗਾ, ਤਾਲੇ ਲੱਗੇ ਸੀ, ਸ਼ਟਰ ਗੱਭ 'ਚੋਂ ਸੱਬਲ ਨਾਲ ਚੱਕਿਆ ਹੋਇਆ ਸੀਗਾ ਅਤੇ ਮੈਂ ਫਿਰ ਪੁਲਿਸ ਨੂੰ ਵੀ ਕਾਲ ਕੀਤੀ ਆ ਅਤੇ ਅੰਦਰ ਵੜ ਕੇ ਦੇਖਿਆ ਹੈਗਾ ਅਤੇ ਗੱਲੇ 'ਚ ਕੈਸ਼ ਪਿਆ ਸੀਗਾ, ਪਰਚੀਆਂ ਸੀਗੀਆਂ।
ਸਰ, ਕੈਸ਼ ਕਿੰਨਾ ਸੀਗਾ?
ਕੈਸ਼ ਵੀਹ ਤੋਂ ਪੱਚੀ ਹਜ਼ਾਰ ਸੀਗਾ ਵਿੱਚ, ਉਹਦੇ 'ਚ ਦਸ ਦਸ ਦੀਆਂ ਪਰਚੀਆਂ ਵੀ ਸੀਗੀਆਂ ਅਤੇ ਐਲ I C ਦੀਆਂ ਇੱਕ ਦੋ ਕਿਸ਼ਤਾਂ ਸੀਗੀਆਂ।
ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਵੀਹ ਪੱਚੀ ਹਜ਼ਾਰ ਦਾ ਕੈਸ਼ ਲੈ ਗਏ ਜੀ ਔਰ ਬਾਕੀ ਆਪਣਾ ਥੋੜ੍ਹੀਆਂ ਬਹੁਤੀਆਂ ਦਵਾਈਆਂ ਲੈ ਗਏ, ਥੋੜ੍ਹਾ ਦੋ ਚਾਰ ਪੰਜ ਹਜ਼ਾਰ ਦੀਆਂ ਦਵਾਈਆਂ ਲੈ ਗਏ ਜੀ।
ਮੈਡੀਸਨ ਕਿੰਨਾ ਕੁ ਲੋਸ ਹੋ ਗਿਆ? ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਸੌ ਨੰਬਰ 'ਤੇ ਕਾਲ ਕੀਤੀ ਸੀਗੀ ਜੀ, ਉਹ ਆਏ ਸੀਗੇ ਤਾਂ ਉਹ ਕਹਿੰਦੇ ਜੀ ਕਿ ਫਰਦਰ ਥਾਣੇ ਰਿਪੋਰਟ ਕਰੋ।
ਕੋਈ ਸ ਕੋਈ ਸਰ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਸੀ ਸੀ ਟੀ ਕੈਮਰੇ 'ਚ ਆਏ ਆ।
ਕਿੰਨੇ ਵਿਅਕਤੀ ਸੀਗੇ ਸਰ?
ਦੋ ਵਿਅਕਤੀ ਸੀਗੇ ਜੀ, ਮੂੰਹ ਬੰਨੇ ਹੋਏ ਸੀਗੇ।
ਕਿੰਨੇ ਕੁ ਵਜੇ ਦਾ ਹਾਦਸਾ ਹੋਇਆ?
ਇਹ ਤਕਰੀਬਨ ਤੜਕੇ ਢਾਈ ਤਿੰਨ ਵਜੇ ਦਾ ਜੀ, ਅਤੇ ਅੰਦਰ ਵੜੇ ਹੈਗੇ ਆ ਔਰ ਸ਼ਟਰ ਚੱਕਿਆ ਉਹਨਾਂ ਨੇ ਅਤੇ ਕੈਸ਼ ਜਿੰਨਾ ਪਿਆ ਸੀਗਾ ਗੱਲੇ 'ਚ ਉਹ ਲੈ ਗਏ ਕੱਢ ਕੇ ਜੀ।
ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਮੰਗ ਇਹੀ ਹੈ ਜੀ ਕਿ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਲੇਕਿਨ ਆਪਣਾ ਹੁਣ ਇਹ ਹਾਲਾਤ ਹੋ ਗਏ ਆ ਕਿ ਹੁਣ ਕੰਮ ਕਰਨ ਤੋਂ ਡਰ ਲੱਗਣ ਲੱਗ ਪਿਆ ਹੈ। ਇਸ ਤਰ੍ਹਾਂ ਜੇ ਨੁਕਸਾਨ ਹੋਏਗਾ ਤੇ ਦੁਕਾਨਦਾਰ ਬੰਦਾ ਕਿੱਥੋਂ ਕੰਮ ਕਰੇਗਾ? ਔਰ ਆਪਣਾ ਸਾਡੀ ਤਾਂ ਰੋਜ਼ ਦੀ ਰੋਜ਼ ਰੋਟੀ ਹੈਗੀ ਆ, ਤੇ ਹੁਣ ਅੱਗੇ ਤੋਂ ਵੀ ਡਰ ਪੈ ਗਿਆ ਹੈਗਾ, ਤੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਔਰ ਅੱਗੇ ਤੋਂ ਵੀ ਜਿਹੜਾ ਬੰਦ ਵਪਾਰੀ ਹੈਗਾ ਉਹਨੂੰ ਸੇਫ ਕੀਤਾ ਜਾਵੇ।